ਇਹ ਹੈ ਵੀ ਜ਼ਮੀਨ ਰੇਤਾ ਪੈ ਗਿਆ, ਇਹਨੇ ਰੇਤਾ ਕੱਢ ਕੇ ਲੈ ਜਾਣ ਤੇ ਜਾਂ ਬੰਨਾ ਰੇਤਾ ਪਾਣ ਸਾਨੂੰ ਪੈਲੀਆਂ ਕਰ ਦੇਣ ਤੇ ਅਸੀਂ ਪੈਲੀਆਂ ਬੀਜਣ ਵਾਲੇ ਹੋ ਜਾਈਏ। ਹੋਰ ਸਾਨੂੰ ਕਿਹੜੀ ਮੁਸ਼ਕਿਲ ਹੈ? ਅਸੀਂ ਸਮਰੀਆਂ ਨੇ ਵੀ ਸ- ਜਿਹੜਾ ਰਾਸ਼ਨ ਪਾਣੀ ਲੈ ਕੇ ਆਉਂਦੇ ਉਹ ਬੰਦ ਕਰ ਦੇਣ, ਸਾਨੂੰ ਤੇਲ ਦੀ ਸਹਾਇਤਾ ਤੇ ਜਿਹੜੇ ਟਰੈਕਟਰ ਉਹਨਾਂ ਦੀ ਜਾਂ ਜਿਹੜੇ ਬੀਜ ਬਿਜਾਈ ਦਾ ਖਾਤਾ ਜਾਂ ਪੈਲੀ ਸਾਡੀ ਰੇਤਾ ਉਹਦਾ ਦੇਣ। ਅਸੀਂ ਰਾਸ਼ਨ ਲੋਕੀ ਬਹੁਤ ਆ, ਬਹੁਤ ਲੋਕਾਂ ਦੇ ਘਰੇ ਆ ਗਿਆ ਤੇ ਬਹੁਤ ਹੀ ਆ ਗਿਆ, ਅਜੇ ਵੀ ਲੋਕ ਰਾਸ਼ਨ ਬੰਦ ਕਰ ਦੇਣ। ਅਸੀਂ ਤਾਂ ਪੰਜਾਬ ਦੇ ਸਾਨੂੰ ਤੇਲ ਦੀ ਸਹਾਇਤਾ ਦੇਣ, ਸਾਡੀਆਂ ਪੈਲੀਆਂ ਵਿਹਲੀਆਂ ਕਰ ਦੇਣ ਰੇਤਾ ਚੁੱਕ ਕੇ।
ਵਾਲੇ ਹੋ ਤੇ ਕੀ ਹਾਲਾਤ ਨੇ ਇਸ ਇਲਾਕੇ ਦੇ?
ਮੇਰਾ ਨਾਮ ਕਾਰ ਸਿੰਘ, ਭੈਣੇ ਕਾਦਰ ਬਖਸ਼।
ਇੱਥੇ ਕਿੱਦਣ ਬੰਨ ਟੁੱਟਿਆ ਇਹ?
ਇਹਦੇ ਬਾਰਾਂ ਤਰੀਕ ਦਾ ਟੁੱਟਿਆ ਜੀ।
ਤੇ ਹੁਣ ਕਦੋਂ ਬੰਨਣਾ ਸ਼ੁਰੂ ਕੀਤਾ?
ਇਹਨੂੰ ਪਰਸੋਂ ਦਾ ਕੀਤਾ ਜੀ। ਅੱਜ ਅੱਜ ਕਿੰਨੀ ਤਰੀਕ? ਪੰਦਰਾਂ, ਚੌਦਾਂ ਤਰੀਕ ਦਾ ਜੀ।
ਅੱਛਾ ਜੀ।
ਚੌਦਾਂ ਤਰੀਕ ਦਾ ਕੀਤਾ ਜੀ।
ਕੀ ਲੱਗਦਾ ਕਦੋਂ ਤੱਕ ਬੱਝ ਜਾਊਗਾ?
ਵੇਖੋ ਜੀ, ਅਸੀਂ ਤਾਂ ਆਨੇ ਆ ਵਿਆਜੀ ਵੱਜ ਨਹੀਂ, ਕੱਲ੍ਹ ਨੂੰ ਤੱਕ ਅਸੀਂ ਬੰਨ ਦਾਂਗੇ। ਅਸੀਂ ਤਾਂ ਕੱਲ੍ਹ ਦੇ ਕੱਖ ਨੇ ਵੱਜ, ਪਰ ਮਹਾਰਾਜ ਕਿਰਪਾ ਜਿਵੇਂ ਹੋਊ ਤੇ ਹੋਊਗੀ, ਜੇ ਸੰਗਤ ਕਰੂਗੇ ਤੇ ਵੱਜੂਗਾ।
ਕਿੰਨੇ ਕਿੰਨੇ ਫੁੱਟ ਰੇਤ ਭਰ ਗਈ ਇੱਥੇ?
ਇੱਥੇ ਪੰਜ ਪੰਜ ਛੇ ਛੇ ਫੁੱਟ ਰੇਤਾ ਚੜ ਗਈ ਹੈ।
ਹੋਰ ਕੀ ਕੀ ਮੁਸ਼ਕਲ ਆ ਰਹੀ ਹੈ ਇੱਥੇ?
ਮੁਸ਼ਕਲ ਇਹ ਹੈ ਵੀ ਜ਼ਮੀਨ ਰੇਤਾ ਪੈ ਗਿਆ, ਇਹਨੇ ਰੇਤਾ ਕੱਢ ਕੇ ਲੈ ਜਾਣ ਤੇ ਜਾਂ ਬੰਨਾ ਰੇਤਾ ਪਾਣ ਸਾਨੂੰ ਪੈਲੀਆਂ ਕਰ ਦੇਣ ਤੇ ਅਸੀਂ ਪੈਲੀਆਂ ਬੀਜਣ ਵਾਲੇ ਹੋ ਜਾਈਏ। ਹੋਰ ਸਾਨੂੰ ਕਿਹੜੀ ਮੁਸ਼ਕਲ ਹੈ?
ਹੋਰ ਕਿੰਨੇ ਬੰਨ ਟੁੱਟੇ ਇੱਥੇ ਇੱਦਾਂ ਦੇ?
ਬੰਨ ਤੇ ਬਹੁਤ ਟੁੱਟੇ, ਬੰਨਾਂ ਗਿਣਤੀ ਕਰੀਏ ਤੇ ਬੰਨ ਬੜੇ ਆ। ਸਾਡੇ ਚਾਰ ਪੰਜ ਕਿਲੋਮੀਟਰ ਟੁੱਟਾ ਹੈ, ਕਿਤੇ ਦੋ ਕਿਲੋਮੀਟਰ ਟੁੱਟਾ ਹੈ, ਕਿਤੇ ਕਿੱਲੇ ਟੁੱਟਾ, ਕਿਤੇ ਛੇ ਟੁੱਟਾ। ਇੱਥੇ ਦੋ ਬੰਨ ਟੁੱਟਾ, ਇੱਕ ਉਹ ਬੰਨ ਟੁੱਟਾ ਹੋਵੇ ਪਿੱਛੇ, ਇੱਥੇ ਦੋ ਟੁੱਟੇ ਆ। ਇਹ ਕਿੱਲੇ ਦਾ ਹੈ, ਉਹ ਚਾਰ ਕਣ ਥਾਂ ਹੈ।
ਬਹੁਤ ਸਾਰੇ ਲੋਕ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਸਮਰੀਆਂ ਨੇ ਵੀ ਸ- ਜਿਹੜਾ ਰਾਸ਼ਨ ਪਾਣੀ ਲੈ ਕੇ ਆਉਂਦੇ ਉਹ ਬੰਦ ਕਰ ਦੇਣ, ਸਾਨੂੰ ਤੇਲ ਦੀ ਸਹਾਇਤਾ ਤੇ ਜਿਹੜੇ ਟਰੈਕਟਰ ਉਹਨਾਂ ਦੀ ਜਾਂ ਜਿਹੜੇ ਬੀਜ ਬਿਜਾਈ ਦਾ ਖਾਤਾ ਜਾਂ ਪੈਲੀ ਸਾਡੀ ਰੇਤਾ ਉਹਦਾ ਦੇਣ। ਅਸੀਂ ਰਾਸ਼ਨ ਲੋਕੀ ਬਹੁਤ ਆ, ਬਹੁਤ ਲੋਕਾਂ ਦੇ ਘਰੇ ਆ ਗਿਆ ਤੇ ਬਹੁਤ ਹੀ ਆ ਗਿਆ, ਅਜੇ ਵੀ ਲੋਕ ਰਾਸ਼ਨ ਬੰਦ ਕਰ ਦੇਣ। ਅਸੀਂ ਤਾਂ ਪੰਜਾਬ ਦੇ ਸਾਨੂੰ ਤੇਲ ਦੀ ਸਹਾਇਤਾ ਦੇਣ, ਸਾਡੀਆਂ ਪੈਲੀਆਂ ਵਿਹਲੀਆਂ ਕਰ ਦੇਣ ਰੇਤਾ ਚੁੱਕ ਕੇ। ਸਾਨੂੰ ਉਹ ਰਾਸ਼ਨ ਦੀ ਕੋਈ ਨਹੀਂ, ਮਹਾਰਾਜ ਸਭ ਕੁਝ ਦਿੱਤਾ ਹੈ ਤੇ ਸਹਾਇਤਾ ਬਾਕੀ ਜੋ ਆਪਦਾ ਯੋਗਦਾਨ ਪੈਣ ਸਾਡੇ ਰੇਤਾ ਦਾ ਜਿਹੜੇ ਹੱਲ ਕਰਨ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਹਾਲਾਤ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣੀ ਤੋਂ ਬੰਨ ਟੁੱਟਾ ਵਾ। ਮੈਂ ਅਹ, ਰਣਜੀਤ ਸਿੰਘ, ਪਿੰਡ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਪਿੰਡ ਦੇ ਪ੍ਰਧਾਨ। ਇਹ ਸਾਡਾ ਬੰਨ ਇੱਥੋਂ ਜਿਹੜਾ ਟੁੱਟਾ ਵੱਜ ਰਿਹਾ, ਇਹ ਸਾਨੂੰ ਆਸ ਆ ਵੀ ਕੱਲ ਤੱਕ ਵੱਜ ਜੂਗਾ, ਸਾਨੂੰ ਹੌਸਲਾ ਹੋ ਜਾਣਾ ਵਾ। ਇਹ ਵੀ ਸਾਡਾ ਤੀਜਾ ਚੌਥਾ ਹਿੱਸਾ ਜਿਹੜਾ ਵੱਜ ਜਾਣਾ, ਮੁੜ ਕੇ ਸਾਨੂੰ ਹੌਸਲਾ ਹੋ ਜਾਣਾ, ਸਾਡਾ ਦੂਜਾ ਵੀ ਵੱਜ ਜੂਗਾ। ਸਾਨੂੰ ਬੜੀ ਖੁਸ਼ੀ ਆ ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰਨ ਵਾਲੇ ਇੱਥੇ ਪਹੁੰਚਣ, ਟਰੈਕਟਰਾਂ ਵਾਲੇ ਤੇਲ ਡੀਜ਼ਲ ਲੈ ਕੇ, ਹੋਰ ਜਿਹੜੀ ਸਮੱਗਰੀ ਰਹਿ ਖਾਣ ਪੀਣ ਨੂੰ ਚੀਜ਼ਾਂ ਵਸਤੂ ਸਭ ਵਾ- ਵਾਧੂ ਹੋ ਗਈਆਂ ਵਾ। ਸਾਨੂੰ ਡੀਜ਼ਲ ਤੇ ਟਰੈਕਟਰ ਚਾਹੀਦੇ ਆ, ਮਸ਼ੀਨਾਂ ਹੋਰ ਇੱਕ ਦੋ ਮਿਲ ਜਾਣ ਤੇ ਸਾਡਾ ਸਾਰਾ ਏਰੀਆ ਬਾਜੂ। ਇਹ ਤੀਜਾ ਚੌਥਾ ਹੀ ਸਾਡਾ ਬਚ ਜਾਣਾ ਵਾ। ਲਾਂਘਾ ਕਮ ਸੇ ਕਮ ਬਾਊਪੁਰ ਤੱਕ ਸਾਰੇ ਸੁੱਕ ਜਾਣਾ ਵਾ ਤੇ ਕੱਲ ਤੱਕ ਵੱਜ ਗਿਆ ਤੇ ਅਸੀਂ ਜ਼ੋਰ ਲਾ ਰਹੇ ਹਾਂ, ਜੇ ਅੱਜ ਸ਼ਾਮਾਂ ਤੱਕ ਵੱਜ ਗਿਆ ਤਾਂ ਵੀ ਠੀਕ ਹੈ, ਕੱਲ ਨੂੰ ਬੰਨ ਕੇ ਹਟਾਂਗੇ।
ਪਾਣੀ ਦਾ ਪੱਧਰ ਕੁਛ ਘਟਿਆ?
ਪਾਣੀ ਦਾ ਬਰਾਬਰ ਹੀ ਆ, ਕੋਈ ਵਧਿਆ ਨਹੀਂ ਗਾ, ਬਰਾਬਰ ਹੀ ਚੱਲਦਾ ਵਾ। ਸਿਰਫ ਖੱਡਾ ਪੈਣ ਕਰਕੇ ਡੂੰਘਾ ਹੋ ਗਿਆ, ਵੀਹ ਫੁੱਟ ਹੋ ਗਿਆ ਤੇ ਦਰਿਆ ਜਿਹੜਾ ਉਹ ਤਾਂ ਪਾਣੀ ਇਹਨੂੰ ਆਈ ਜਾਂਦਾ। ਤੇ ਬੜਾ ਜ਼ੋਰ ਦੇ ਕੇ ਬੰਨਣ ਡਏ ਆ ਤੇ ਸਾਰਿਆਂ ਦਾ ਸੰਯੋਗ ਜਿੱਦਾਂ ਅੱਗੇ ਚੱਲਦਾ ਏਦਾਂ ਹੀ ਗਾਂਹ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।